ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਸਵੇਰੇ ਕੰਮ ਬਹੁਤ ਹੁੰਦਾ ਹੈ ਨਾ ਜੀ, ਵਧੀਆ ਚਲੋ ਕੰਮ ਚਾਹੀਦਾ ਹੀ ਹੈ ਹਨਾ।
ਲਓ ਜੀ, ਆਪਾਂ ਰਾਣੀ ਭੈਣ ਕੋਲ ਪਹੁੰਚ ਗਏ ਆ। ਰਾਣੀ ਭੈਣ ਫਿਰ ਜਦੋਂ ਅਸੀਂ ਆਉਂਦੇ ਹੁੰਦੇ ਆ, ਆਲੂ ਦੇ ਪਰੌਂਠੇ ਖਵਾਉਂਦੀ ਹੁੰਦੀ ਆ ਜਾਂ ਫਿਰ ਕਚੌਰੀਆਂ, ਕਹਿੰਦੇ ਕਚੌਰੀਆਂ ਬਣਾਵਾਂਗੇ ਆਪਾਂ।
ਨਹੀਂ, ਕਚੌਰੀਆਂ ਬਣਾਵਾਂਗੇ। ਮੈਂ ਕਿਹਾ ਗਰਮੀ 'ਚ ਤਾਂ ਗਰਮੀ ਲੱਗਦੀ, ਸਰਦੀ 'ਚ ਨਾਲੇ ਗਰਮ ਗਰਮ ਕਚੌਰੀਆਂ ਨਾਲੇ ਚਾਹ।
ਹਾਂ।
ਤੇ ਸਾਰੀਆਂ ਭੈਣਾਂ ਨੂੰ ਹੈਪੀ ਲੋਹੜੀ।
ਲੈ।
ਉਹ ਕੈਨੀ ਚੋਂ ਮੈਂ ਇੰਨੀਆਂ ਕੁ ਕੱਢ ਲਈਆਂ ਬਾਹਰ, ਮੈਂ ਕਿਹਾ ਨਹੀਂ ਫਿਰ ਬੱਚੇ ਉਹ ਕਰ ਦਿੰਦੇ, ਜਿਵੇਂ ਸਲਾਬ ਜੀ ਹੋ ਜਾਂਦੀ ਹੈ।
ਹਾਂ ਹਾਂ। ਤੇ ਅਲਸੀ ਦੀਆਂ।
ਇਹ ਹੈਗੀਆਂ ਜੀ ਆਪਣੀਆਂ ਅਲਸੀ ਦੀਆਂ ਪਿੰਨੀਆਂ, ਦੋ ਤਰ੍ਹਾਂ ਦੀਆਂ ਬਣੀਆਂ ਹੋਈਆਂ ਨੇ। ਆਹ ਦੇਖੋ, ਇਹ 'ਚ ਜ਼ਿਆਦਾ ਅਲਸੀ ਪਾਈ ਹੋਈ ਹੈ, ਇਹਦੇ ਵਿੱਚ ਖੋਆ ਪਾਇਆ, ਖੋਆ ਵਿਦ ਅਲਸੀ ਪਾ ਕੇ ਬਣਾਈਆਂ ਹੋਈਆਂ ਨੇ।
ਹਾਂ ਹਾਂ।
ਤੇ ਹੁਣ ਆਪਾਂ
ਆਲੂ ਉਬਲਵੇਂ ਧਰਤੇ ਨੇ ਫਿਰ।
ਮੈਂ ਰਾਜਵੀਰ ਨੂੰ ਕਿਹਾ, ਮਹਾਰਾਜ ਵੀ ਤੂੰ ਅਲਸੀ ਆਹ ਗਾਜਰ ਪਾਕ ਆਹ ਡੱਬਾ ਲਿਆਈ ਸਾਰਾ ਕੁਝ, ਵੀ ਤੂੰ ਉਹ ਕਿਉਂ ਨਹੀਂ ਲੈ ਕੇ ਆਈ ਚੌਲਾਂ ਦੀਆਂ ਪਿੰਨੀਆਂ ਹਨਾ।
ਚੌਲਾਂ ਦੀਆਂ ਪਿੰਨੀਆਂ ਅਸਲ 'ਚ ਹੋ ਗਈਆਂ ਸੀ ਸਾਰ।
ਡੱਬਾ ਮੈਂ ਫਰਿੱਜ 'ਚ ਰੱਖਤਾ ਫਿਰ, ਮੈਂ ਕਿਹਾ ਚੱਲ ਦੀਦੀ ਆਊਗੀ ਸੀਮਾ ਦੀਦੀ ਚਾਹ ਚੂਹ ਪੀਂਦਿਆਂ ਨਾਲੇ ਖੋਲਦੇ ਆ।
ਹੂੰ। ਹਾਂ ਹਾਂ।
ਤੇ ਉਹ ਮੈਂ ਕਿਹਾ ਚੌਲਾਂ ਦੀਆਂ ਪਿੰਨੀਆਂ, ਕਹਿੰਦੇ ਚੌਲਾਂ ਦੀਆਂ ਪਿੰਨੀਆਂ ਸੀਗਾ ਕਿ ਤੁਸੀਂ ਖਾਂਦੇ ਨਹੀਂ, ਫਿਰ ਆਪਾਂ ਬਣਾ ਲਾਂਗੇ।
ਤੇ ਆ ਆਪਾਂ ਇੱਥੇ ਹੀ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ ਚੌਲਾਂ ਦੀ ਅ, ਪਿੰਨੀਆਂ ਦੀ।
ਬਹੁਤ ਟੇਸਟੀ ਲੱਗਦੀਆਂ ਨੇ ਉਹ ਵੀ, ਚਾਹੇ ਜਾ ਤੁਸੀਂ ਵੀ ਖਾ।
ਹਾਂ ਹਾਂ। ਤੇ ਨਾਲੇ ਤੁਸੀਂ ਵੀ ਉਹ ਕਰ ਲਿਓ ਹਨਾ ਉੱਥੇ, ਫਿਰ ਮੇਰੇ ਤੋਂ ਕੱਲੀ ਤੋਂ ਉੱਥੇ ਕੰਮ ਕਰਕੇ, ਜਿਵੇਂ ਹੁਣ ਕੱਪੜੇ ਦਾ ਕੰਮ ਕੱਪੜੇ ਦਾ ਕੰਮ ਕਰਕੇ ਵੀ ਰਾਣੀ ਭੈਣ, ਹੁਣ ਮੇਰੇ ਤੋਂ ਕੁਕਿੰਗ ਦੀ ਵੀਡੀਓ ਨਾ ਜ਼ਿਆਦਾ ਸ਼ੇਅਰ ਨਹੀਂ ਹੁੰਦੀ।
ਹੂੰ ਇੰਨੇ ਕੁ ਮੈਂ ਤਾਂ ਕੱਢ ਲਈ, ਮੈਂ ਬੱਚੇ ਫਿਰ ਉਹ ਕਰੀ ਜਾਣਗੇ ਦੀਦੀ ਦੀਦੀ। ਪਹਿਲਾਂ ਤਾਂ ਇੰਨਾ ਹੀ ਗਾਹ ਪਊਗਾ, ਫਿਰ ਸਾਫ ਸਫਾਈ ਕਰਾਂਗੇ।
ਹੂੰ ਹੂੰ ਹੂੰ।
ਥੋੜੀ ਦੀਦੀ ਯਾਰ ਮੈਂ ਵੀ ਚਾਹ ਧਰ ਲਾ, ਸੀਮਾ ਦੀਦੀ ਯਾਰ ਮੈਂ ਚਾਹ ਪੀਵਾਂਗੇ ਹੁਣ ਪਹਿਲਾਂ, ਫਿਰ ਸ਼ੁਰੂ ਕਰਾਂਗੇ।
ਠੀਕ ਹੈ, ਠੀਕ ਹੈ।
ਆਲੂ ਤਾਂ ਮੈਂ ਧਰ ਤੇ, ਮੈਂ ਸੀਟੀ ਵੱਜ ਜੂਗੀ
ਠੀਕ। ਹਾਂ ਹਾਂ, ਬਿਲਕੁਲ।
ਥੋੜੇ ਹੁਣ ਜੋਗਾ ਔਲਾ ਜਿਹੜਾ ਹੁਣ ਹੁਣ ਸਰਜੇ ਕਚੌਰੀਆਂ ਦਾ, ਫਿਰ ਜਦੇ ਫੇਰ ਗੁੰਨ ਲਾਂਗੇ ਬਾਹਰ।
ਹੂੰ ਹੂੰ ਹੂੰ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਇੰਡੀਆ 'ਚ ਵੀ ਸਨੋਫਾਲ ਹੋ ਰਹੀ ਆ।
ਹਾਂ, ਖਵਾਰਦੀ ਹਾਂ ਇੱਥੇ ਉਹ ਕਰਦੀ ਹਾਂ।
ਕਿਤੇ ਤੁਸੀਂ ਕਹੋ ਸਾਡੇ ਹੀ ਬਾਹਰਲੇ ਦੇਸ਼ਾਂ 'ਚ ਹੁੰਦੀ ਆ। ਇੰਨੀ ਠੰਡ ਪੈ ਰਹੀ ਆ, ਬਹੁਤ ਹੀ ਜ਼ਿਆਦਾ।
ਦੀਦੀ ਆ ਜਾਓ, ਚਾਹ ਬਣ ਗਈ।
ਉੱਪਰ ਨੇ।
ਹਾਂ, ਉੱਪਰ ਉਹ ਲਾਉਂਦੇ, ਕਹਿੰਦੇ ਅੱਜ ਉੱਪਰ ਨਵੇੜਨਾ ਪਹਿਲਾਂ।
ਅੱਛਾ। ਹਾਂ
ਆਹ ਦੇਖੀ, ਆਹ ਉਹ ਸ਼ਾਲ ਪਿਆ, ਉਹ ਸ਼ਾਲ ਧਰ ਕੇ ਗਈ ਸੀਮਾ ਦੀਦੀ ਅੰਦਰ ਆਪਣਾ।
ਹਾਂ। ਬਹੁਤ ਜ਼ਿਆਦਾ ਠੰਡ ਹੋ ਰਹੀ ਹੈ, ਬਹੁਤ ਹੀ ਜ਼ਿਆਦਾ।
ਨਹੀਂ, ਅੱਜ ਥੋੜੀ ਘੱਟ ਠੰਡ ਹੈ, ਇਹ ਤਾਂ ਹੋਇਆ ਰਾਜ ਨਹੀਂ, ਇਦੋਂ ਵੀ ਜ਼ਿਆਦਾ ਹੁੰਦੀ ਹੈ।
ਹਾਂ, ਪਰ ਨਹੀਂ ਰਾਣੀ ਭੈਣ, ਮੈਨੂੰ ਤਾਂ ਤੁਹਾਡੇ ਘਰੇ ਜ਼ਿਆਦਾ ਠੰਡ ਆ ਸਾਡੇ ਨਾਲੋਂ।
ਹਾਂ, ਪਤਾ ਨਹੀਂ, ਸਾਨੂੰ ਤਾਂ ਜਿਹੜੀ ਵਧੀਆ ਲੱਗਦੀ ਆ।
ਹਾਂ। ਤੁਹਾਨੂੰ ਵਧੀਆ ਲੱਗਦੀ ਆ, ਸਾਨੂੰ ਨਹੀਂ ਵਧੀਆ ਲੱਗਦੀ ਇੰਨੀ।
ਹਾਂ, ਦੇਖ ਕਿੰਨਾ ਉਹ ਸਾਰਾ ਉਹ ਕਰ ਇਹ ਤਾਂ ਸਾਫ਼ ਕਰਨ ਵਾਲੇ ਕੂਹਣੀ ਨਾ ਰੱਖ ਲਈ ਉੱਪਰ।
ਹਾਂ। ਹੂੰ। ਲਓ ਜੀ, ਅੰਦਰ ਹੀ ਚੱਲਦੇ ਆ, ਬਾਹਰ ਤਾਂ ਬਹੁਤ ਠੰਡ ਲੱਗ ਰਹੀ ਆ।
ਤੁਹਾਨੂੰ ਇਹ ਲੱਗਦੀ ਹੈ।
ਲਾਲ ਹੋਈ ਫਿਰਦੀ ਆ ਰਾਣੀ ਭੈਣ ਠੰਡ ਨਾਲ।
ਮੈਂ ਤਾਂ ਜਦ ਹਾਕ ਮਾਰ ਕੇ ਧਰਦੀ ਹੁੰਦੀ ਰਾਜ ਵੀ ਠੰਡੀ ਹੁੰਦੀ, ਬਹੁਤ ਠੰਡ ਦਾ ਪੈ ਜਾਂਦਾ।
ਉਹ ਤਾਂ ਹੁਣ ਤਾਂ ਇੰਨੀ ਉਹ ਉਹਨਾਂ ਨਾਲ ਮਿੰਟ 'ਚ ਠੰਡ ਠੰਡੀ ਹੋ ਰਹੀ ਹੈ ਹਰੇਕ ਚੀਜ਼।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ, ਠੀਕ ਹੋ?
ਆ ਗਏ?
ਆ ਗਏ, ਆ ਗਏ।
ਆ ਗਏ।
ਸਾਲਾ ਤੁਸੀਂ ਫੇਰ ਆ ਗਏ।
ਅਸ ਅਸੀਂ ਤਾਂ ਛੇਤੀ ਆ ਜਾਂਦੇ ਆ।
ਆਲਸੀ ਦਾ ਕਹਿੰਦਾ ਹੁੰਦਾ ਸੀ ਤਾਂ ਫੇਰ ਆ ਗਏ।
ਨਾ ਠੀਕ ਹੈ, ਵਧੀਆ। ਕਦ ਆਏ ਤੁਸੀਂ?
ਦੀਦੀ ਨੂੰ ਬਹੁਤ ਚਾਅ ਚੜਦਾ, ਇਹ ਨਹੀਂ ਇਹੀ ਜਿਹੀ ਹੈਗੀ।
ਹਾਂ, ਨਹੀਂ ਨਹੀਂ।
ਹੋਰ ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਹੋਣਾ ਚਾਹੀਦਾ ਹੈ।
ਅਸੀਂ ਲੋਹੜੀ ਦੇਣ ਆਏ ਸੀਗੇ ਭੈਣ ਨੂੰ।
ਠੰਡ ਤੋਂ ਬਚੇ ਹੋਏ ਹੋ?
ਹਾਂਜੀ।
ਅੱਛਾ।
ਤੇ ਕੁਛ ਕੰਮ ਵੀ ਸੀ ਹਨਾ ਮੇਰੇ ਬਿਜ਼ਨਸ ਦੇ ਸਿਲਸਿਲੇ 'ਚ, ਮੈਨੂੰ ਰਾਜਪੁਰੇ ਪਟਿਆਲੇ ਛੇਤੀ ਗੇੜਾ ਮੇਰਾ ਮਾਰਨਾ ਪੈਂਦਾ।
ਨਹੀਂ, ਚੰਗੀ ਗੱਲ ਹੈ, ਛੇਤੀ ਤਾਂ ਨਹੀਂ ਆਇਆ ਕਾਫੀ ਟਾਈਮ ਬਾਅਦ।
ਬਹਿ ਜਾ ਦੀਦੀ, ਬਹਿ ਜਾ।
ਚੰਗਾ, ਅੱਗੇ ਆ ਜਾਣਾ ਚਾਹੀਦਾ ਤਿਉਹਾਰ ਤੇ।
ਬੀਬੀ ਆ ਕੇ ਗਏ ਨੇ ਪਹਿਲਾਂ।
ਹੱਥ ਧੋ ਲਾ ਮਾੜੇ ਜੇ।
ਹਾਂ ਹਾਂ।
ਲਓ ਜੀ, ਹੁਣ ਚਾਹ ਪੀਣ ਲੱਗੀਆਂ ਨੇ ਭੈਣ ਤੇ ਰਾਣੀ ਭੈਣ। ਕੀ ਕਹਿੰਦੇ?
ਮਾਂ ਦੀਦੀ ਠੰਡੀ ਨੀ ਚਾਹ ਪੀਂਦੀ, ਠੰਡ ਬਹੁਤ ਹੈ ਨਾ।
ਹਾਂ, ਉਹ ਤਾਂ ਹੈਗਾ ਹੀ ਆ, ਠੰਡ ਤਾਂ ਹੈਗੀ ਆ।
ਤੁਸੀਂ ਨੇ ਆਲਸੀ ਦੀ ਪਿੰਨੀ ਖਾ ਲੈਂਦੇ ਹੋ? ਅੱਛਾ, ਫਿਰ ਤਾਂ ਠੀਕ ਹੈ। ਹੋਰ ਨਹੀਂ ਆ ਲੱਡੂ ਲੁੱਡੂ ਖਾਂਦੀ ਦੀਦੀ?
ਹੁਣ ਮੈਂ ਦਾ ਮਤਲਬ
ਆ ਮਹਾ ਲੱਡੂ ਲੁੱਡੂ ਨਹੀਂ ਖਾਂਦੀ।
ਅੱਛਾ।
ਹਾਂ, ਜਿਵੇਂ ਆਪਾਂ ਕਹਿੰਦੇ ਘਰ ਦੇ, ਮੈਂ ਤਾਂ ਖਾ ਲੈਂਦੀ, ਦੀਦੀ ਨਹੀਂ ਖਾਂਦੀ। ਇਹਨੂੰ ਫਿਕਰ ਹੈ।
ਵਧੀਆ ਮਾਲ ਖਾਂਦੇ ਆ ਨਾ ਫਿਰ। ਵਧੀਆ ਮਾਲ ਖਾਂਦੇ।
ਬਸ ਨਹੀਂ।
ਕਹਿੰਦੇ ਵਧੀਆ ਮਾਲ ਖਾਨੀ ਆ ਮੈਂ ਤਾਂ।
ਹਾਂ
ਲੱਡੂਆਂ ਨਾਲ ਜ਼ਿਆਦਾ ਮਿੱਠਾ ਹੁੰਦਾ ਹੈ, ਮੈਦਾ ਹੁੰਦਾ ਇਹ ਚ ਅਸਲੀ ਸਮਾਨ ਹੁੰਦਾ ਹੈ।
ਹਾਂ।
ਹਾਂ।
ਦੀਆਂ ਨੇ ਇਹਦੇ ਵਿੱਚ ਅਮ, ਹੋਰ ਕੁਝ ਪਾਇਆ ਹੋਇਆ, ਇਹਦੇ ਵਿੱਚ ਹੋਰ ਕੁਝ ਪਾਇਆ ਹੋਇਆ, ਦੋਹਾਂ ਦਾ ਟੇਸਟ ਦੇਖ।
ਇਹ ਚ ਗੁੜ ਵਾਲੀ ਹੋਣੀ ਹੈ, ਸ਼ੱਕਰ ਵਾਲੀ ਹੋਣੀ?
ਨਹੀਂ, ਇਹਦੇ ਇੱਕ ਦੇ ਵਿੱਚ ਤਾਂ ਇਹ 'ਚ ਤਾਂ ਖੋਆ ਪਾਇਆ ਹੋਇਆ, ਇਹਦੇ ਵਿੱਚ ਸ਼ੱਕਰ ਵੀ ਪਾਈ ਹੋਈ ਤੇ ਹੋਰ ਕੁੱਟ ਕੇ ਸਮਾਨ ਪਾਇਆ ਹੋਇਆ।
ਅੱਛਾ। ਬਸ ਇੱਕ ਲੈ ਲਾਂਗੀ ਮੈਂ।
ਨਹੀਂ ਨਹੀਂ, ਤੂੰ ਖਾ ਕੇ ਦੇਖ, ਬਹੁਤ ਬਹੁਤ ਸਵਾਦ ਨੇ।
ਇੱਕ ਬਹੁਤ ਹੈ। ਅੱਛਾ, ਤੁਸੀਂ ਬਣਾਈਆਂ ਹੋਣੀਆਂ।
ਹਾਂਜੀ, ਉਹ ਫਿਰ ਲੈ ਕੇ ਆਏ ਸੀਗੇ ਨਾ ਰਾਣੀ ਭੈਣ ਵਾਸਤੇ।
ਹਾਂ, ਲੋਹੜੀ ਦੇ ਦਿੰਦੇ ਹੋਣੇ, ਪਿੰਨੀਆਂ ਬਣਾ ਕੇ ਦੇ ਦਿੰਦੇ ਆ ਨਾ।
ਹੂੰ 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 ਹੂੰ।
ਔਰ ਰਿਉੜੀਆਂ ਦਾ ਕੁਝ ਪੈਕਟ ਲੈ ਗਏ।
ਲੋਹੜੀ ਦਾ
ਹਾਂ, ਖਿਆਲ ਹੋ ਗਿਆ।
ਲੈ ਕੋਈ ਨਾ।
ਤਿਉਹਾਰ ਆ।
ਚਲ ਬੋਣੀ ਤਾਂ ਹੋਈ ਸਵੇਰੇ ਸਵੇਰੇ। ਹਨਾ।
ਠੀਕ ਆ। ਕਹਿੰਦੇ ਬੋਣੀ ਹੋ ਗਈ ਸਵੇਰੇ ਸਵੇਰੇ।
ਹਾਂ।
ਨਹੀਂ, ਫਿਰ ਜਿਹੋ ਜਿਹਾ ਪੈਕਟ ਖਾਣਾ ਹੋ ਜਾ ਲੈ ਲਿਓ, ਕੋਈ ਕੋਈ ਰਿਉੜੀ ਖਾਂਦਾ, ਕੋਈ ਗੱਚਕ ਜੜੀ।
ਹਾਂ, ਨਹੀਂ ਨਹੀਂ ਨਹੀਂ, ਮੈਂ ਜ਼ਿਆਦਾਤਰ ਮੈਂ ਤਿਲ ਵਾਲੀ ਗੱਚਕ ਖਾ ਲੈਂਦੀ ਹਾਂ ਜਾਂ ਬਸ ਇਹ ਚੀਜ਼ ਖਾ ਲੈਂਦੀ ਹਾਂ।
ਰਾਜਵੀਰ ਕਹਿੰਦੀ ਗੱਚਕ ਖਾਣਾ। ਇਹ ਕਹਿੰਦੀ ਤੀ ਮਹਾ ਦੀਦੀ ਹਰੇਕ ਚੀਜ਼ ਨਹੀਂ ਖਾਂਦੀ ਹੈਗੀ, ਮਹਾ ਮੈਨੂੰ ਪਤਾ ਹੈ।
ਹੂੰ
ਨਹੀਂ, ਮੈਂ ਤੇ ਫਿਰ ਮੇਰਾ ਪੇਟ ਪੁੱਟ ਜਾ ਖਰਾਬ ਹੋ ਜਾਂਦਾ ਨਾ, ਮੈਨੂੰ ਖਰਾਬ ਵੀ ਕਰਦਾ ਹੈ, ਤਾਂ ਨਹੀਂ ਮੈਂ ਖਾ ਸਕਦੀ।
ਹੂੰ
ਫਿਰ ਜਿਹੜੀ ਚੀਜ਼ ਖਪੇ ਉਹੀ ਲੈ ਲਓ।
ਹੂੰ।
ਗੱਚਕ ਲੈ ਲੂੰਗੀ।
ਐ ਨਾ ਐ ਨਾ ਕਹੀ ਵੀ ਅਦਰਕ ਨਹੀਂ ਪਾਇਆ, ਇੰਨਾ ਪਾਇਆ। ਮੈਂ ਤੇਰੀ ਮਾਰੀ ਜ਼ਿਆਦਾ ਪਾਉਣੀ, ਮੈਂ ਤਾਂ ਘੱਟ ਫਿਰ ਤਾਂ ਗੱਲ ਲੱਗਦੀ ਆ।
ਅੱਛਾ ਅੱਛਾ। ਨਾਲੇ ਠੰਡ ਕਰਕੇ ਥੋੜਾ ਬਚੋ ਰੱਖਣਾ ਪੈਂਦਾ ਕਈ ਵਾਰ ਨਾ।
ਹਾਂ,
ਠੀਕ ਹੈ, ਜਿੰਨੀ ਕਹਿ ਦਿੰਦੇ ਚਾਹ ਠੰਡ ਚ ਨਾ ਪੀਏ ਬਹੁਤੀ, ਪੀਏ ਬਿਨਾ ਸਰਦਾ ਵੀ ਨਹੀਂ ਨਾ ਹੈਗਾ।
ਇਹ ਤਾਂ ਪ੍ਰਭਾਤ ਪ੍ਰਭਾਤ ਫੇਰੀ ਚੋਂ ਮਿਲਿਆ ਭੋਗ, ਪ੍ਰਭਾਤ ਫੇਰੀ ਚ ਗਈ ਗੁਰੂ ਗੋਬਿੰਦ ਸਿੰਘ ਜੀ ਦੇ।
ਅੱਛਾ।
ਅੱਜ ਬਸ ਹੁਣ ਪਾਠ
ਅੱਛਾ ਅੱਛਾ। ਆ ਤਾਂ ਹੀ ਮੈਂ ਜੇਬ ਪਵਾ ਕੇ ਆਈ, ਜੇਬ ਵਾਲਾ ਪਾ ਕੇ ਆਈ ਹਾਂ।
ਹੈ। ਜੇਬ ਪੈਂਟ ਨੂੰ ਲਾਈ ਫਿਰਦੀ ਆ ਥੱਲੇ।
ਕਹਿੰਦੇ ਉਹ ਅੱਜ ਪੈਸੇ ਪੂਸੇ ਮਿਲਣਗੇ ਨਾ ਲੋਹੜੀ।
ਮੈਂ ਖੁਦ ਮੈंने ਖੁਦ ਬਣਾਇਆ ਸੀ ਅੱਜ।
ਸਕੀਮ ਲਾ ਗਈ ਭੈਣ ਵੀ।
ਹਾਂ, ਇਹ ਚ ਤਾਂ ਦੂਜੀਆਂ ਬੂੰਦੀ ਵਧਾਣਾ ਜਿਹੜਾ ਆਪਾਂ ਲੈਣਾ, ਤੁਸੀਂ ਲੈਣਾ।
ਲਓ।
ਜੀ ਭੈਣ ਨੇ ਵੀ ਸਕੀਮ ਲਾ ਲਈ।
ਪਾ ਇਹਦੇ ਵਿੱਚ ਪਾ ਦੇ, ਥੋੜੇ ਜਿਹੇ ਚ ਪਾ ਦਿੰਦੀ ਹਾਂ।
ਹਾਂ, ਨਾ ਨਾ, ਬਸ ਥੋੜੇ ਜਿਹੇ ਦੇ। ਹਾਂ, ਜ਼ਿਆਦਾ ਨਹੀਂ, ਬਸ ਹਾਂ, ਇਹ ਵਧੀਆ ਹੁੰਦਾ ਵੇ।
ਇਹ ਕਹਿੰਦੀ ਮੈਂ
ਲਓ ਜੀ, ਆ ਪ੍ਰਭਾਤ ਫੇਰੀ ਤੇ ਰਾਣੀ ਭੈਣ ਗਏ ਸੀਗੇ, ਉੱਥੋਂ ਭੋਗ ਮਿਲਿਆ ਸੀਗਾ। ਇਹ ਬਦਾਣਾ ਲੱਡੂ ਵਗੈਰਾ ਸਾਰਿਆਂ ਨੇ।
ਅੱਛਾ, ਮੈਂ ਕਹਿ ਰਹੀ ਸ਼ੱਕਰ ਪਾਰੇ ਹੈ ਨਾ।
ਹਾਂ, ਲੈ ਲਓ, ਲੈ ਲਓ।
ਹਾਂ, ਬਹੁਤ ਟੇਸਟੀ ਨੇ।
ਨਾ ਬਸ ਮੈਂ ਤਾਂ ਇਹੀ ਖਾਊਂਗੀ, ਇਹੀ ਖਾ ਲੂੰਗੀ, ਬਸ ਬਹੁਤ ਹੈ।
ਕੋਈ ਨਾ।
ਕਿ ਨੋਟਾਂ ਦੀ ਭਰ ਜੂਗੀ ਇੱਥੇ।
ਚਲੋ ਵਧੀਆ, ਪ੍ਰਮਾਤਮਾ ਕਰੇ ਤੁਹਾਡੀ ਜੇਬ ਭਰ ਜਵੇ।
ਨਹੀਂ, ਇੱਕ ਵਾਰ ਨਾ ਮੈਂ ਉਹ ਇੱਧਰ ਬੈਠਦੀ ਹਾਂ, ਇੱਧਰ ਫਿਰ ਗੱਲ ਨਹੀਂ ਹੁੰਦੀ। ਇੱਕ ਵਾਰ ਮੈਂ ਦੀਦੀ ਨੂੰ ਪੈਸੇ ਦੇਣ ਲੱਗੀ, ਪੈਸੇ ਉਹ ਤਾਂ ਜਿਹੜੇ ਆਪਾਂ ਦਿੰਦੇ ਹੁੰਦੇ ਆ, ਤੇ ਦੀਦੀ ਕਹਿੰਦੀ ਮੇਰੇ ਤਾਂ ਜੇਬ ਨਹੀਂ ਹੈਗੀ ਅੱਜ, ਕਹਿੰਦੀ ਮੇਰੇ ਤਾਂ ਚੁੰਨੀ ਨਾਲ ਹੀ ਖੁੱਲ ਜਾਂਦੇ ਨੇ।
ਫਿਰ ਡਰ ਵੀ ਜਾਂਦਾ।
ਲਓ ਜੀ, ਤੁਸੀਂ ਵੀ ਛਕੋ ਪ੍ਰਭਾਤ ਫੇਰੀ ਦਾ ਪ੍ਰਸ਼ਾਦ।
ਦੇਖੀ, ਮੈਨੂੰ ਆਹ ਬਹੁਤ ਸਵਾਦ ਲੱਗਦੀਆਂ ਨੇ ਸ਼ੁਰੂ ਤੋਂ, ਛੋਟੀ ਹੁੰਦੀ ਤੋਂ ਜਾਂ ਆਹ ਜਦ ਉੱਥੇ ਵੀ ਨਾ ਜਿਵੇਂ ਉਹ ਵਿਆਹ ਹੁੰਦਾ ਜਾਂ ਕੁਝ ਵੀ ਹੁੰਦਾ, ਆਹ ਪਕੌੜੀਆਂ ਮੈਂ ਕਹਿੰਦੀ
ਹਾਂ ਹਾਂ, ਨਹੀਂ ਸਵਾਦ ਹੁੰਦੀਆਂ ਨੇ।
ਹਾਂ, ਮੈਨੂੰ ਵੀ ਜ਼ਿਆਦਾ ਵਧੀਆ।
ਇਹ ਮੈਂ ਇਹ ਨਾ ਐ ਛਾਂਟ ਲੈਣੀ ਹੁੰਦੀ ਆ ਮੈਂ।
ਮੈਂ ਕੱਢ ਕੱਢ ਕੇ ਖਾ ਜਾਂਦੀ ਹੁੰਦੀ ਆ ਨਮਕੀਨ ਦੀ ਤਰ੍ਹਾਂ।
ਮੈਂ ਇੱਕ ਦਿਨ ਆਦਮਿੰਦਰ ਗਿਆ, ਉਹ ਕਹਿੰਦਾ ਮੈਂ ਨਹੀਂ ਖਾਂਦਾ।
ਉਹ ਵੀ ਦੁਕਾਨ ਤੋਂ ਮੈਂ ਪਕੌੜੇ ਲੈ ਕੇ।
ਮੈਂ ਕਿਹਾ ਆਦਮਿੰਦਰ ਵੀ ਖਾ, ਕਹਿੰਦਾ ਨਾ ਮੈਂ ਤਾਂ ਛੋਟੀ ਹੁੰਦੀ ਨਾ ਆਹ ਚੁਗ ਲੈਂਦੀ ਸੀ ਆਹ ਵਾਲੀਆਂ।
ਨਹੀਂ, ਜ਼ਿਆਦਾ ਵਧੀਆ ਲੱਗਦੀਆਂ ਨੇਗੀਆਂ।
ਹਾਂ, ਮੈਂ ਡੱਬਾ ਵੀ ਹੈਗਾ ਰਸਗੁੱਲਾ ਖਾਣਾ ਜੇ।
ਨਾ ਨਾ ਨਾ, ਬਸ ਹੋਰ ਨਹੀਂ ਖਾਣਾ ਕੁਛ ਖਾਣਾ।
ਖਾਂਦੀ ਖਾਂਦੀ ਨਹੀਂ, ਬਹੁਤ ਖਰਾਬ ਹੈ।
ਰਹਿਣ ਦੋ ਫਿਰ, ਰਹਿਣ ਦੋ, ਰਹਿਣ ਦੋ
ਨਹੀਂ ਨਹੀਂ ਖਾਣਾ।
ਹਾਂ, ਮੈਂ ਤਾਂ ਲਊਂਗੀ ਨਾ ਫਿਰ।
ਜੇ ਨਹੀਂ ਖਾਣਾ। ਲੈ ਰਾਣੀ ਭੈਣ ਕਹਿੰਦੀ ਮੈਂ ਤਾਂ ਲਊਂਗੀ।
ਹਾਂ,
ਤੁਸੀਂ ਤਾਂ ਖਾ ਲਓ, ਮੈਂ ਨਹੀਂ ਖਾ ਸਕਦੀ। ਆਦੇ ਆਏ ਵੀ ਤਾਂ ਖੁੱਲਾ ਆ, ਵਧੀਆ ਮਾਲ ਖਾਊਂਗੀ।
ਨਹੀਂ ਨਹੀਂ, ਮੈਂ ਤਾਂ ਮੈਨੂੰ ਜਾਣੀ ਵਧੀਆ ਲੱਗਦਾ ਹੈ।
ਲਓ ਜੀ, ਰਸਗੁੱਲੇ ਵੀ ਛਕੋ ਪਟਿਆਲੇ ਦੇ ਪੰਜਾਬੀ।
ਹਾਂ ਹਾਂ।
ਅੱਛਾ, ਦੇਖੀ, ਅੱਗੇ ਮੈਨੂੰ ਐ ਹੁੰਦਾ ਸੀ, ਮੈਂ ਕਿਹਾ ਆਦਵਿੰਦਰ ਪਾਪਾ ਨਹੀਂ ਮਿੱਠਾ ਖਾਂਦੇ, ਆਦਵਿੰਦਰ ਨਹੀਂ ਖਾਂਦਾ, ਮੈਂ ਕਿਹਾ ਆਹ ਦੀਦੀ ਹੋ ਗਈ ਮੇਰੇ ਨਾਲ, ਇਹ ਵੀ ਨਹੀਂ ਖਾਂਦੀ ਆ ਸਮਾਨ।
ਕੱਲੇ ਹੀ ਰਹਿ ਗਏ ਫਿਰ।
ਹਾਂ,
ਲਓ ਜੀ, ਗਰਮ ਗਰਮ ਚਾਹ ਦਾ ਗਲਾਸ ਵੀ ਪੀਓ ਤੁਸੀਂ।
ਤੁਸੀਂ ਵੀ ਛਕੋ।
ਹਾਂ, ਮੈਂ ਨਹੀਂ ਪੀਣੀ ਚਾਹ, ਮੈਂ ਤਾਂ ਹੁਣੀ ਪੀ ਕੇ ਹਟੀ ਹਾਂ, ਤੁਸੀਂ ਪੀਓ।
ਮੈंने ਕਹਾ ਨਵਾਂ ਸੂਟ ਪਾ ਕੇ ਜਾਂਦੇ ਲੋਹੜੀ
ਹਾਂ, ਮੈਂ ਦੱਸਿਆ।
ਬਹੁਤ ਸੋਹਣਾ।
ਨਵੇਂ ਸਾਲ ਵਾਲੇ ਦਿਨ ਹੈ ਨਾ।
ਲਓ ਜੀ, ਅੱਜ ਭੈਣ ਨੇ ਨਵਾਂ ਸੂਟ ਪਾਇਆ ਜੇਬ ਵਾਲਾ, ਆਪ ਹੀ ਸਟਿਚ ਕਰ ਲੈਂਦੇ ਨੇ ਇਹ।
ਨਹੀਂ, ਇਹ ਦੀਦੀ ਕੋਈ ਨਹੀਂ, ਕੋਈ ਕੁਛ ਹੋਵੇ, ਦੀਵਾਲੀ ਲੋਹੜੀ ਨਵਾਂ ਹੀ ਸੂਟ ਪਾਉਂਦੀ ਹੈ ਦੀਦੀ ਤਾਂ।
ਆਹੋ, ਫਿਰ ਵਧੀਆ ਸ਼ੌਕ ਹੋਣਾ ਚਾਹੀਦਾ।
ਮੈਂ ਕਿਹਾ ਨਵਾਂ ਤਿਉਹਾਰ ਹੈ,
ਕਹਿੰਦੀ ਬਹਾਨੇ ਨਾਲ ਸ਼ੁਰੂਆਤ ਹੋ ਜਾਂਦੀ ਹੈ।
ਹਾਂ।
ਖਾਣ ਨੂੰ ਮਿਲੀ ਜਾਂਦਾ ਤੇ ਪਾਈ ਜਾਂਦਾ ਨਵਾਂ ਸੂਟ ਅਗਲੇ।
ਹਾਂ,
ਪੁਰਾਣੇ ਤਾਂ ਫੇਰੇ ਪਾ ਲਓ ਘਰੇ ਜਿੰਨੇ ਮਰਜੀ।
ਹੂੰ।
ਨਇਆ ਸਾਲ ਵਾਲੇ ਦਿਨ ਤਾਂ ਪਾਓ।
ਲਓ ਮੈਂ ਵੀ ਖਾ ਕੇ ਦੇਖਾਂ ਕੀ ਖਾਵਾਂ।
ਆਹ ਦੇਖ, ਵਧੀਆ ਨਾ ਜੀ,
ਆ ਆ ਸਵਾਦ ਨੇ, ਆ ਮਖਾਣੇ ਮੈਨੂੰ ਬੜੇ ਵਧੀਆ ਲੱਗਦੇ ਨੇ।
ਮੈਂ ਵੀ ਇਹ ਬਹੁਤ ਖਾਂਦੀ ਹਾਂ ਕੁਰਮੜੇ ਜਿਹੇ
ਇਹ ਤੇਰੇ ਲਈ ਕੱਢਦੀ ਆ।
ਵਿਆਹ ਵਾਲੇ
ਕਹਿੰਦੇ ਨਾ,
ਕਿ ਉਹ ਕਹਿੰਦਾ ਹੁਣ ਛੁੱਟੀਆਂ ਨੇ ਬੱਚਿਆਂ ਨੂੰ, ਮੈਂ ਤਾਂ ਸੁੱਤੇ ਪਏ ਵੀ ਜਾਏ ਪ੍ਰਭਾਤ ਫੇਰੀ 'ਚ।
ਖੁਰਮੇ, ਵਿਆਹ ਵਾਲੇ।
ਜਿਹਦੇ ਵਿਆਹ ਹੋਣਾ ਨਾ।
ਹਾਂਜੀ ਦੀਦੀ ਕੇ ਫਿਰ ਉਹਨਾਂ ਦੇ ਆਹ ਉਹਨਾਂ ਨੇ ਇਹਨਾਂ ਨਾਲ ਸ਼ੁਰੂਆਤ ਕਰੀ ਹੈ ਪ੍ਰਭਾਤ ਫੇਰੀ ਨਾਲ ਹੀ ਆ ਕਰਕੇ।
ਕੁਰਮਣੇ, ਕੁਰਮਣੇ ਕਹਿੰਦੇ ਨੇ, ਕੁਰਮਣੇ ਨਾਲ।
ਸਾਡੇ ਪਟਿਆਲੇ ਵਾਧੂ ਆ ਠੰਡ।
ਅੱਛਾ, ਇੱਕ ਆਂਟੀ ਸਾਨੂੰ ਮੈਨੂੰ ਕਹਿ ਰਹੀ ਅੱਜ ਵੀ ਚੰਡੀਗੜ੍ਹ ਨਾ ਬਹੁਤ ਜ਼ਿਆਦਾ ਠੰਡ ਹੈ,
ਭੈਣ ਕਹੀ ਤੁਹਾਡੇ ਪਟਿਆਲੇ ਕਿਵੇਂ? ਹੂੰ ਹੂੰ।
ਅਸੀਂ ਗਏ ਸੀ ਕੱਲ।
ਵੀ ਉਰੇ ਉਰੇ ਰਾਜਪੁਰੇ ਤਾਂ ਫਿਰ ਵੀ ਠੀਕ ਹੈ। ਅੱਜ ਸਵੇਰੇ ਹੀ ਕਹਿ ਰਹੇ ਸੀ ਮੈਨੂੰ ਅੱਜ ਆਏ ਉਹ ਕਿੰਨੇ ਦਿਨਾਂ ਹਫ਼ਤੇ ਬਾਅਦ ਆਉਂਦੇ ਆ ਨਾ, ਫਿਰ ਮੈਨੂੰ ਕਹਿੰਦੇ ਉਰੇ ਤਾਂ ਫਿਰ ਵੀ ਠੀਕ ਹੈ, ਸਾਡੇ ਉੱਥੇ ਬਹੁਤ ਠੰਡ ਹੈ। ਕਹਿੰਦੀ ਮੈਂ ਤਾਂ ਦੋ ਦੋ ਕੋਟੀਆਂ ਪਾ ਕੇ ਬੈਠੀ ਹੋਣੀ ਆ।
ਹੂੰ, ਮੈਂ ਵੀ ਤਾਂ ਦੋ ਨੇ ਮੇਰੇ ਦੋ ਨੇ ਤਾਂ ਹੈਗੇ ਨੇ, ਮੇਰੇ ਦੋ ਨੇ ਉਰੇ ਵੀ।
ਵੀ ਉਰੇ ਤਾਂ ਫਿਰ ਵੀ ਮੈਂ ਇੱਕ ਨਾਲ ਚੱਲ ਰਹੀ ਹਾਂ। ਕਹਿੰਦੀ ਮੈਨੂੰ ਤਾਂ ਕੰਬਾ ਚੜੀ ਜੇ ਬੈਠੀ ਬੈਠੀ ਨੂੰ ਵੀ ਸਾਡੇ ਚੰਡੀਗੜ੍ਹ ਬਹੁਤ ਜ਼ਿਆਦਾ ਠੰਡ ਹੋ ਗਈ।
ਹੂੰ, ਕਿਸੇ ਨੂੰ ਜ਼ਿਆਦਾ ਲੱਗਦਾ ਪਰ ਕਹਿੰਦੇ ਆ,
ਉਹ ਫਿਰ ਉੱਥੇ
ਕਿਉਂਕਿ ਉੱਥੇ ਪਹਾੜੀ
ਇਹ ਵੀ ਕਹਿਣਾ ਹੁੰਦਾ ਨੇ ਨਾ, ਉਹਨਾਂ ਵੱਲੋਂ ਆਪਣੇ ਵੱਲ ਜ਼ਿਆਦਾ ਧੁੰਦ ਆ।
ਸ਼ਿਮਲਿਆ ਨੇੜੇ ਕਰਕੇ ਪਹਾੜੀਆਂ।
ਪਹਾੜੀ
ਸਾਡੇ ਘੱਟ ਆ ਠੰਡ ਤੁਹਾਡੇ ਨਾਲੋਂ, ਤੁਹਾਡੇ ਜ਼ਿਆਦੇ ਆ।
ਸਾਡੇ ਜ਼ਿਆਦੇ ਹੈ।
ਹੂੰ।
ਅੱਛਾ।
ਇਹਨਾਂ ਲੱਗਦੀ ਹੈ।
ਕੁਛ ਫਿਰ ਰਾਣੀ ਭੈਣ ਦਾ ਘਰ ਨਵਾਂ ਵੀ ਹੈਗਾ ਨਾ।
ਨਹੀਂ ਹੈਗੀ ਰਾਜਵੀਰ ਇੱਧਰ।
ਹਾਂ, ਫਰਕ ਹੈ, ਉਰੇ ਠੰਡ ਜ਼ਿਆਦੇ ਆ।
ਨਹੀਂ, ਅੰਦਰ ਹੁਣ ਜਿਵੇਂ ਦਰਵਾਜ਼ੇ ਬੰਦ ਨੇ ਫਿਰ ਤਾਂ ਨਿੱਘ ਪਈ ਜਾਂਦੀ ਹੈ, ਫਿਰ ਤਾਂ ਠੀਕ ਹੈ।
ਉਦੋਂ ਵਿੱਕੀ ਆਏ ਤਾਂ ਵਿੱਕੀ ਕਹਿੰਦੇ ਸਾਡੇ ਵੱਲ ਧੁੰਦ ਚਾਨਣ ਜਿਹਾ ਤੇ ਇੱਧਰ ਧੁੰਦ ਆ ਰਹੀ ਹੈ।
ਹੂੰ।
ਕੁਛ ਇਹ ਉੱਪਰ ਵੀ ਰਹਿੰਦੇ ਨੇ ਨਾ, ਉਹਦੇ ਨਾਲ ਵੀ ਫਰਕ ਪੈਂਦਾ।
ਉੱਪਰ ਜ਼ਿਆਦਾ ਠੰਡ ਲੱਗਦੀ ਹੈ, ਥੱਲੇ ਨਹੀਂ ਨਹੀਂ ਲੱਗਦੀ।
ਹਾਂ ਹਾਂ ਹਾਂ। ਹਾਂਜੀ, ਕੁਛ ਆਪਦੇ ਘਰ ਦਾ ਨਾ ਟੈਂਪਰੇਚਰ ਹੁੰਦਾ ਰਾਣੀ ਭੈਣੇ, ਉਹ ਆਪਾਂ ਨੂੰ ਉਹ ਉੱਥੇ ਹੀ ਸੈੱਟ ਹੁੰਦਾ।
ਨਿੱਘ
ਜਿਵੇਂ ਕਿਤੇ ਆਪਾਂ ਉਹ ਹੁੰਦੇ ਆ ਜਾਂਦੇ ਆ, ਉੱਥੇ ਆਪਾਂ ਨੂੰ ਕੁਦਰਤੀ ਜ਼ਿਆਦਾ ਲੱਗਦੀ ਆ।
ਸੈੱਟ ਹੁੰਦਾ। ਹੁਣ ਜਿਵੇਂ ਮੇਰੇ ਕੰਮ ਵਿੱਚ ਮੈਨੂੰ ਨਹੀਂ ਪਤਾ ਲੱਗਦਾ ਵੀ ਮੈਂ ਕੰਮ ਕਰ ਰਹੀ ਹਾਂ, ਮੈਨੂੰ ਠੰਡ ਲੱਗ ਰਹੀ ਨਹੀਂ।
ਹੂੰ।
ਅਗਰ ਮੈਂ ਵਿਹਲੀ ਤੁਰੀ ਤੁਰੀ ਜਾਂਦੀ ਹਾਂ ਤਾਂ ਵੀ ਮੈਨੂੰ ਐਂ ਲੱਗੇਗਾ ਮੈਨੂੰ ਠੰਡ ਚੜੀ ਜਾ ਰਹੀ ਹੈ, ਵੀ ਹਾਂ ਮੇਰਾ ਸੁੰਨਾ ਹੋ ਗਿਆ।
ਗਰਮੀ ਵੀ ਜ਼ਿਆਦਾ ਲੱਗਦੀ ਆ ਕਿਤੇ ਜਾ ਕੇ, ਠੰਡ ਵੀ।
ਇਹ ਵੀ ਹੋ ਜਾਂਦਾ ਹੈ। ਮੈਂ ਅੰਦਰ ਨਹੀਂ ਲੱਗਦੀ ਮੈਨੂੰ ਨਹੀਂ।
ਤੁਹਾਡੀ ਨਾ ਵੀਡੀਓ 'ਚ ਪੁੱਛਿਆ ਸੀ ਕਿਸੇ ਭੈਣ ਨੇ ਵੀ ਅਲਸੀ ਦੀਆਂ ਪਿੰਨੀਆਂ ਕਿਵੇਂ ਬਣਦੀਆਂ ਨੇ, ਸਾਨੂੰ ਦੱਸਿਓ। ਇਹ ਭੈਣੇ ਕਈ ਤਰ੍ਹਾਂ ਬਣਦੀਆਂ ਨੇ, ਕਈ ਤਾਂ ਨਾ ਮਿੱਠਾ ਪਾਉਂਦੇ ਹੀ ਨਹੀਂ ਹੈਗੇ, ਕਈ ਜਿਹੜੇ ਪਾਉਂਦੇ ਨੇ ਮਿੱਠਾ ਗੁੜ ਸ਼ੱਕਰ ਪਾ ਲੈਂਦੇ ਨੇ। ਜੇ ਆਪਾਂ ਇਹ ਇੱਕ ਤਾਂ ਅਲਸੀ ਦੀਆਂ ਪਿੰਨੀਆਂ ਹੁੰਦੀਆਂ ਨੇ ਥੋੜਾ ਜਿਹਾ ਆਟਾ ਪੈ ਕੇ ਬਣਦੀਆਂ ਨੇ, ਇੱਕ ਅਲਸੀ ਦੀਆਂ ਪਿੰਨੀਆਂ ਹੁੰਦੀਆਂ ਨੇ ਥੋੜਾ ਜਿਹਾ ਖੋਆ ਪੈ ਕੇ ਬਣਦੀਆਂ ਨੇ। ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਇੰਨਾ ਕੁ ਆਟਾ ਤੁਸੀਂ ਨੇ ਭੁੰਨ ਲੈਣਾ ਪਹਿਲਾਂ, ਕੱਚਾ ਨਹੀਂ ਰੱਖਣਾ। ਆਟਾ ਭੁੰਨ ਲਓ, ਚਾਹੇ ਬੇਸਣ ਭੁੰਨ ਲਓ, ਚਾਹੇ ਖੋਆ ਬਣਾ ਲਓ, ਉਹਨੂੰ ਅਲੱਗ ਰੱਖ ਦਿਓ ਕਰਕੇ। ਫਿਰ ਆਪਾਂ ਜ਼ਿਆਦਾ ਨਹੀਂ, ਥੋੜਾ ਜਿਹਾ ਪਾਣੀ ਪਾ ਕੇ ਗੁੜ ਸ਼ੱਕਰ ਦੀ ਚਾਸ਼ਨੀ ਬਣਾਉਣੀ ਹੈ। ਚਾਸ਼ਨੀ ਬਣਾ ਕੇ ਉਹਦੇ ਵਿੱਚ ਤੁਸੀਂ ਕੋਈ ਵੀ ਡਰਾਈ ਫਰੂਟ ਪਾਉਣਾ ਹੈ ਪਾ ਸਕਦੇ ਹੋ ਪੀਸ ਕੇ। ਪਰ ਫਿਰ ਆਪਾਂ ਨੇ ਅਲੱਗ ਤੋਂ ਹੀ ਐਵੇਂ ਜਿਵੇਂ ਆਟਾ ਭੁੰਨਿਆ, ਅਲਸੀ ਲੈ ਲਓ, ਉਹਨੂੰ ਭੁੰਨ ਲਓ। ਭੁੰਨਣ ਵੇਲੇ ਬਹੁਤ ਜ਼ਿਆਦਾ ਥਿੜਕਦੀ ਹੈ, ਜਿਹੜਾ ਆਹ ਕੜਾਹੀ ਹੁੰਦੀ ਉਹਨੂੰ ਗਰਮ ਕਰਕੇ ਵਿੱਚ ਪਾ ਦਿਓ, ਵਿੱਚੇ ਭੁੱਜ ਜਾਂਦੀ ਹੈ, ਢੱਕਣ ਬੰਦ ਕਰ ਦਿਓ। ਫਿਰ ਆਪਾਂ ਨੇ ਉਹਨੂੰ ਪੀਸ ਲੈਣਾ, ਮਿਕਸੀ 'ਚ ਪੀਸੀ ਜਾਂਦੀ, ਉਹਦਾ ਆਟਾ ਜਿਹਾ ਬਣ ਜਾਂਦਾ, ਜਿਵੇਂ ਬਿਲਕੁਲ ਕਾਲੀ ਹੋਈ ਪਈ ਆ ਪਿੰਨੀ ਇਹ। ਜਿਹੜੀ ਫਿਰ ਆਪਾਂ ਨੇ ਉਹ ਬਣਾਈ ਹੋਈ ਸੀਗੀ ਗੁੜ ਦੀ ਚਾਸ਼ਨੀ, ਉਹਦੇ ਵਿੱਚ ਉਹ ਖੋਆ ਜਾਂ ਆਟਾ ਪਾ ਦਿਓ, ਨਾਲ ਇਧਰੋਂ ਅਲਸੀ ਪੀਸੀ ਹੋਈ ਭੁੰਨੀ ਹੋਈ ਪਾ ਦਿਓ, ਡਰਾਈ ਫਰੂਟ ਪਾ ਦਿਓ, ਉਹ ਬਿਲਕੁਲ ਮਿਕਸ ਹੋ ਜਾਂਦਾ। ਉਹਦੇ ਚਾਹੇ ਤੁਸੀਂ ਪੀਸ ਕੱਟ ਲਓ, ਪਿੰਨੀਆਂ ਬਣਾ ਲਓ, ਆਹ ਜਿਵੇਂ ਬਣਾਈਆਂ ਨੇ ਐ ਬਣਦੀ ਹੈ ਜੀ। ਇਹ ਕੋਈ ਔਖੀ ਨਹੀਂ ਬਣਾਉਣੀ, ਜਿਹੜੀ ਸਰਦੀਆਂ ਦੇ ਵਿੱਚ ਇੰਨੀ ਗਰਮੈਸ਼ ਦਿੰਦੀਆਂ ਨੇ ਪਿੰਨੀਆਂ ਜ਼ਿਆਦਾ।
ਨਹੀਂ, ਸਵਾਦ ਹੁੰਦੀ ਆ ਵੈਸੇ। ਨਹੀਂ, ਖੋਆ ਪਾ ਕੇ ਬਣਾਉਂਗੇ ਤਾਂ ਜ਼ਿਆਦਾ ਸਵਾਦ ਲੱਗਦੀ।
ਉਹ ਖੋਏ ਵਾਲੀਆਂ ਚਿੱਟੀਆਂ ਚਿੱਟੀਆਂ ਨੇ ਜਿਹੜੀਆਂ,
ਨਹੀਂ ਨਹੀਂ, ਉਹ ਹੋ ਜਾਂਦੀ ਹੈ ਰਾਣੀ ਭੈਣੇ, ਕੈੜੀ ਹੋ ਜਾਂਦੀ ਹੈ ਜੇ ਆਟੇ ਦੀ ਇਕੱਲੇ ਦੀ ਬਣਾ, ਬੇਸ਼ੱਕ ਜਿੰਨਾ ਮਰਜ਼ੀ ਘਿਓ ਪਾ ਲਾ, ਕਿਉਂਕਿ ਘਿਓ ਆ ਜਿਹੜਾ ਉਹ ਸਰਦੀ 'ਚ ਜੰਮ ਜਾਂਦਾ।
ਹਾਂ ਆਟੇ ਦੀ ਕੱਲੇ ਦੀ ਖੋਆ ਜ਼ਰੂਰ ਪੈਂਦਾ ਇਹਦੇ ਵਿੱਚ, ਖੋਏ ਨਾਲ ਖੋਏ ਨਾਲ ਟੇਸਟੀ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ। ਚਲੋ ਜੀ, ਲਓ ਜੀ, ਹੋਰ ਤੁਹਾਨੂੰ ਸਾਡੀ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ? ਆਪਾਂ ਤਿੰਨ ਚਾਰ ਦਿਨ ਹੁਣ ਇੱਥੇ ਦਾ ਹੀ ਵਲੌਗ ਸ਼ੁਰੂ ਸ਼ੇਅਰ ਕਰਾਂਗੇ ਤੇ ਤੁਸੀਂ ਟੱਚ 'ਚ ਰਹੋ। ਤੇ ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ।